ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਆਪਦੇ ਗਵਾਂਢ ਪਿੰਡ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ ਇਹ ਆਖਰੀ ਗਿੱਲ ਪਿੰਡ ਦੇ ਵਿੱਚ। ਤੇ ਗਿੱਲ ਪਿੰਡ ਦੇ ਵਿੱਚ ਗਿੱਲ ਤੋਂ ਨਾਲ ਹੀ ਮੋਗੇ ਜ਼ਿਲ੍ਹੇ ਦੀ ਹੱਦ ਸ਼ੁਰੂ ਹੋ ਜਾਂਦੀ ਹੈ, ਮਾਹਲਾ ਕਲਾਂ ਪਿੰਡ ਆ ਜਾਂਦਾ, ਤੇ ਦੂਜੇ ਪਾਸੇ ਫਰੀਦਕੋਟ ਜ਼ਿਲ੍ਹੇ ਦੇ ਸ਼ੁਰੂਆਤ ਹੋ ਜਾਂਦੀ ਹੈ, ਧੂੜਕੋਟ ਪਿੰਡ ਆ ਜਾਂਦਾ ਵਾ ਮਿੱਤਰੋ। ਤਿੰਨਾਂ ਪਿੰਡਾਂ ਦੀ ਇਹ ਹੱਦ ਪੈਂਦੀ ਆ ਮਿੱਤਰੋ, ਤੇ ਤਕੋਣੀ ਤਿੰਨਾਂ ਜ਼ਿਲ੍ਹਿਆਂ ਦੇ ਪਿੰਡਾਂ ਨੂੰ ਲੱਗਦੀ ਆ ਕਰਮਾਂ ਵਾਲਿਆਂ ਨੂੰ। ਤੇ ਇਸ ਜਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ, ਤੇ ਬਾਈ ਹੁਣਾਂ ਦੇ ਕੋਲੇ ਇੱਕ ਵੈੜ ਵਿਕਾਊ ਆ ਮਿੱਤਰੋ, ਸੂਈ ਸਵਾਈ ਚੰਗੇ ਦੁੱਧ ਤੇ ਚੱਲਦੀ ਆ ਇਸ ਟਾਈਮ, ਸੋਹਣੀ ਸੁਨੱਖੀ ਆ। ਜਿੰਨੇ ਦੀ ਅੱਜ ਲੈ ਕੇ ਦੇਣੀ ਆ, ਇੰਨੇ ਦੀ ਤੋਕੜ ਗੱਭਣ ਵਿਕਣ ਦੀ ਸੰਭਾਵਨਾ ਫੁੱਲ ਹੋਊਗੀ। ਆਓ ਕਰਦੇ ਆ ਬਾਈ ਦੇ ਨਾਲ ਆਪਾਂ ਰਾਬਤਾ ਕਾਇਮ, ਮਿਲਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਜੀ?
ਬਹੁਤ ਵਧੀਆ।
ਸਿਹਤਾਂ ਦੇ ਪਰਿਵਾਰ ਜੀ?
ਬਹੁਤ ਵਧੀਆ ਜੀ।
ਚਲੋ ਸ਼ੁਕਰ ਆ ਰੱਬ ਦਾ। ਅੱਛਾ, ਨਾਮ ਦੱਸ ਦਈਏ ਕਿਰਾਂ ਦੀ ਆਪਣਾ ਜੀ?
ਹਾਂਜੀ, ਨਾਮ ਗੁਰਤੇਜ ਸਿੰਘ ਜੀ।
ਗੁਰਤੇਜ ਸਿੰਘ।
ਹਾਂਜੀ।
ਗੁਰਤੇਜ ਬਾਈ, ਪਿੰਡ ਆਪਣਾ ਗਿੱਲ ਆ ਗਿਆ ਹਨਾ?
ਪਿੰਡ ਗਿੱਲ, ਹਾਂਜੀ।
ਤੇ ਨਰਵੈਲ ਟੇਲਰ ਦੀ ਦੁਕਾਨ ਦੇ ਕੋਲੇ ਘਰ ਆਪਣਾ।
ਹਾਂਜੀ, ਬਿਲਕੁਲ ਸਾਹਮਣੇ ਜੀ।
ਠੀਕ ਹੈ ਬਾਈ। ਅੱਛਾ ਗੁਰਤੇਜ ਬਾਈ, ਸੂਈ ਨੂੰ ਕਿੰਨੇ ਦਿਨ ਹੋ ਗਏ ਵੈੜ ਨੂੰ ਪਹਿਲਾਂ?
ਸੂਈ ਤਕਰੀਬਨ ਇਹਨੂੰ 10-11 ਦਿਨ ਹੋ ਗਏ ਜੀ।
ਵੱਛਾ ਇਹਦੇ ਮਗਰੇ?
ਇਸੇ ਮਗਰ ਜੀ।
ਪਹਿਲਵਾਨ ਆ ਗਿਆ।
ਹਾਂ, ਪਹਿਲਵਾਨ ਆ ਗਿਆ ਜੀ।
ਪਹਿਲਵਾਨ ਬੜਾ ਤਗੜਾ ਸੀ ਹਨਾ।
ਇਹ ਉਹ ਟੀਕਾ ਭਰਾਇਆ ਸੀ 2500 ਦਾ ਜੀ।
ਹਾਂ, ਵੇਲਾ ਇਹ ਵੱਛੀ ਹੁੰਦੀ ਤਾਂ ਗੱਲ ਟਿਕਾਣੇ ਲੱਗ ਜਾਣੀ ਸੀ ਨਾ।
ਲੱਗ ਜਾਣੀ, ਸਹੀ ਗੱਲ ਆ।
ਅੱਛਾ ਬਾਈ, ਕਿੰਨੇ ਦੁੱਧ ਤੇ ਚੱਲਦੀ ਆ ਹੁਣ ਇਹ?
ਹੁਣ ਇਸ ਟਾਈਮ 16 ਲੀਟਰ ਚੱਲ ਰਹੀ ਆ, ਪਰ ਆਪਾਂ 15 ਲੀਟਰ ਕੰਡੇ ਲਗਾ ਕੇ ਦੇਵਾਂਗੇ।
ਠੀਕ ਹੈ, ਚੱਲਦੀ 16 ਤੇ 15 ਲੀਟਰ ਕੰਡੇ ਲਾ ਦਿਆਂਗੇ ਆਪਾਂ।
ਕੰਡੇ ਲਾ ਦਿਆਂਗੇ, ਹਾਂਜੀ।
ਠੀਕ ਹੈ ਬਾਈ, ਠੀਕ ਹੈ। ਚੋਣ ਚਾਣ ਨੂੰ ਠੰਡੀ ਸੀਲ ਆ ਬਈ ਐਵੇਂ?
ਬਹੁਤ ਠੰਡੀ ਸੀਲ ਆ ਜੀ, ਭਾਵੇਂ ਜਿਹੜਾ ਮਰਜ਼ੀ ਚੋਈ ਜਾਵੇ, ਕੋਈ ਚੱਕਰ ਨਹੀਂ।
ਜਿਹੜਾ ਮਰਜ਼ੀ ਚੋਈ ਜਾਵੇ। ਠੀਕ ਹੈ ਬਾਈ, ਠੀਕ ਹੈ। ਅੱਛਾ, ਨਿਆਣਾ ਨੂਣਾ ਪਾ ਕੇ ਵੀ ਉਂਝ ਵੀ ਮਿਲ ਪੈਂਦੀ ਆ?
ਹਾਂਜੀ, ਨਿਆਣਾ ਪਾ ਕੇ ਜੀ।
ਨਿਆਣਾ ਪਾ ਕੇ, ਠੀਕ ਹੈ ਬਾਈ।
ਜਾਈਏ।
ਠੀਕ ਹੈ। ਅੱਛਾ, ਇੱਕ ਗੱਲ ਹੋਰ ਆ, ਚੋਣ ਪੋਲਾ ਜਮਾਂ ਇਹਦਾ?
ਚੋਣ ਪੋਲਾ ਜੀ।
ਠੀਕ ਹੈ ਬਾਈ, ਠੀਕ ਹੈ। ਦੁੱਧ ਕਿਵੇਂ ਆ, ਸੰਘਣਾ ਕਿ ਪਤਲਾ ਜਿਹਾ ਹੀ ਆ?
ਦੁੱਧ ਸੰਘਣਾ ਪੂਰਾ ਜੀ, 5 ਫੈਟ ਆਉਂਦੀ ਆ।
ਠੀਕ ਆ, 5 ਫੈਟ, ਠੀਕ ਹੈ ਬਾਈ।
ਹਾਂਜੀ।
ਕੀ ਰੇਟ ਰਹੂਗਾ ਬਾਈ ਇਹਦਾ?
ਰੇਟ ਜੀ ਆਪਾਂ 65,000 ਰੁਪਏ ਮੰਗਦੇ ਇਹਦਾ ਜੀ।
65,000 ਰੁਪਏ, ਲਾਡ ਪਿਆਰ ਥੋੜਾ ਬਹੁਤ ਹੋ ਜੂ।
ਉਹ ਚੋਂ ਮਾਣ ਤਾਣ ਕਰ ਦਾਂਗੇ ਜੀ।
ਬਸ ਠੀਕ ਹੈ ਬਾਈ। ਤੋਰੀਏ ਬਾਈ, ਕੱਢੀਏ ਬਾਹਰ ਨੂੰ?
ਹਾਂਜੀ।
ਖੋਲੀ ਮਾੜਾ ਜਿਹਾ ਬਾਈ, ਕੱਢੀ ਬਾਹਰ। ਲੈ ਵੀ ਮਿੱਤਰੋ, 65,000 ਰੁਪਈਆ ਇਹਦੀ ਕੀਮਤ ਆ ਕਰਮਾਂ ਵਾਲੀ ਦੀ ਵੱਛੀ ਦੀ। ਇਹ ਸੂਆ ਦੂਜਾ ਬਾਈ?
ਦੂਜਾ ਜੀ।
ਦੂਜਾ ਸੂਆ ਸੂਈ ਆ, 10-12 ਦਿਨਾਂ ਦੀ, 15 ਦੀ ਇੱਥੇ ਜੇ ਬਸ ਸੂਈ ਲਾ ਲਿਓ ਤੁਸੀਂ। ਵੱਛਾ ਇਹਦੇ ਮਗਰ ਆ ਕਰਮਾਂ ਵਾਲੀ ਦੇ, ਵੇਖ ਲਓ। ਬਸ ਕੋਈ ਨਹੀਂ, ਕੋਈ ਨਹੀਂ, ਲੈ ਜਾਓ, ਲੈ ਜਾਓ। ਵੇਖ ਸਕਦੇ, ਦੇਖ ਸਕਦੇ ਹੋ ਤੁਸੀਂ ਮਿੱਤਰੋ, ਸੋਹਣੀ ਤਿਆਰੀ ਦੇ ਵਿੱਚ ਆ ਕਰਮਾਂ ਵਾਲੀ, ਐਨ ਓਕੇ ਜਮਾਂ ਨਿਖਰੂਗੀ ਜਦੋਂ ਟਿਕਾਣੇ ਲਾਈ ਫਿਰਦੀ ਆ ਕਰਮਾਂ ਵਾਲੀ। ਤੇ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਅੱਜ ਕੱਲ੍ਹ ਇਹੋ ਜਿਹੀ ਵੈੜ ਦੀ ਕੀਮਤ ਆਪਾਂ ਤੋਕੜ ਗੱਭਣ ਲੈਣ ਵੀ ਜਾਂਦੇ ਹਾਂ, 50-55,000 ਰੁਪਈਏ ਨੂੰ ਬਾਜ਼ਾਰ ਦੇ ਵਿੱਚ ਤੋਕੜ ਗੱਭਣ ਵੈੜ ਮਿਲਦੀ ਆ ਮਿੱਤਰੋ ਇਹੋ ਜਿਹੀ, ਜਿਹੜੀ ਤੁਹਾਨੂੰ ਵੈੜ ਅੱਜ ਸੱਜਰ ਸੂਈ 15-16 ਲੀਟਰ ਦੁੱਧ ਤਿਆਰ ਕੰਡੇ ਤੇ ਲਾਉਂਦੀ ਮਿਲ ਜੂਗੀ ਕਰਮਾਂ ਵਾਲੀ। ਚੋਣ ਚਾਣ ਓਕੇ ਦੀ ਰਿਪੋਰਟ ਲੱਗਾ ਹੋਇਆ ਜਮਾਂ ਬਾਈ 100 ਦਾ 100 ਆ। ਤੇ ਬਾਈ ਇੱਕ ਗੱਲ ਹੋਰ ਆ, ਮਾਣ ਤਾਣ ਵੀ ਕਰ ਦਿਆਂਗੇ ਆਪਾਂ। ਨੰਬਰ ਕਿਹੜੇ ਤੇ ਗੱਲਬਾਤ ਕਰੀਏ ਆਪਾਂ?
ਨੰਬਰ ਜੀ 62800 ਪੂਰਾ ਜੀ, 73070।
ਜੀ। 62877070 70, 62877070 ਬਾਈ ਦਾ ਨੰਬਰ ਆ ਮਿੱਤਰੋ।
70, ਹਾਂਜੀ ਹਾਂਜੀ।
ਪਿੰਡ ਗਿੱਲ ਆ, ਜ਼ਿਲ੍ਹਾ ਫਿਰੋਜ਼ਪੁਰ ਆ। ਤੋਰ ਕੇ ਵਿਖਾ ਦਈਏ, ਚਵਾਈ ਤੁਹਾਨੂੰ ਵਿਖਾ ਦਿੰਦੇ ਆ।